ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਾਰਿਆਂ ਦਾ welcome ਆ Rightway Education ਚੈਨਲ ਦੇ ਉੱਤੇ, ਜਿੱਥੇ ਆਪਾਂ ਗੱਲਬਾਤ ਕਰਦੇ ਹਾਂ ਬੋਡੀ ਸਰਵਿਸ ਦੇ ਬਾਰੇ। ਜਿਹੜੇ ਤੁਸੀਂ ਰਿਜ਼ਲਟ ਦੇਖ ਰਹੇ ਹੋ, ਪੰਜ ਜੂਸ ਬੋਡੀ ਸਰਵਿਸ ਦੇ ਤੁਹਾਡੇ ਕੋਲ ਪਹੁੰਚ ਰਹੇ ਨੇ ਔਰ ਜਿਹੜੇ ਅਲੱਗ-ਅਲੱਗ ਕੁਐਸਚਨ ਵੀ ਹੁੰਦੇ ਨੇ। ਤਾਂ ਦੋਸਤੋ, ਅੱਜ ਐਸੇ ਤਰੀਕੇ ਨਾਲ ਜਿਵੇਂ ਆਪਾਂ ਗੱਲ ਕਰਦੇ ਸੀ, ਸਾਨੂੰ ਉਹ ਪਰਿਵਾਰਾਂ ਨੂੰ ਮਿਲਵਾਓ ਜਿਨ੍ਹਾਂ ਨੂੰ ਰਿਜ਼ਲਟ ਨੇ, ਜਿਨ੍ਹਾਂ ਨੂੰ ਅਸੀਂ ਗੱਲਬਾਤ ਕਰ ਸਕਦੇ ਹਾਂ, ਜਿਨ੍ਹਾਂ ਨੂੰ ਮਿਲ ਸਕਦੇ ਹਾਂ। ਤਾਂ ਉਹੀ ਚੀਜ਼ ਅਸੀਂ ਲੈ ਕੇ ਆਏ ਹਾਂ ਸਾਰੇ ਪਰਿਵਾਰਾਂ ਵਾਸਤੇ ਵੀ ਜਿਹੜੇ ਪਰਿਵਾਰਾਂ ਨੇ ਕੁਝ ਸਮਾਂ ਪਹਿਲਾਂ ਜਿਹਨਾਂ ਨੂੰ ਦੋ ਦੋ ਸਾਲ ਛੱਡੇ ਨੂੰ ਵੀ ਹੋ ਗਏ ਔਰ ਕੀ ਕੀ ਦਿੱਕਤਾਂ ਸੀ, ਉਹ ਸਾਰੇ ਰਿਜ਼ਲਟ ਆਪਾਂ ਜਿਹੜੇ ਸ਼ੇਅਰ ਕਰ ਰਹੇ ਹਾਂ। ਮਤਲਬ ਕਿਉਂਕਿ ਅੱਜ ਕੱਲ੍ਹ ਦੇ ਟਾਈਮ ਦੇ ਉੱਤੇ ਸਾਰੇ ਘਰਾਂ 'ਚ ਪ੍ਰੋਬਲਮਾਂ ਹੈਗੀਆਂ ਨੇ ਔਰ ਦਵਾਈਆਂ ਖਾ ਖਾ ਕੇ ਲੋਕ ਅੱਕ ਚੁੱਕੇ ਨੇ, ਪਰ ਫੇਥ ਨਹੀਂ ਬਿਲਡ ਹੋ ਰਿਹਾ। ਤਾਂ ਐਸੇ ਕਰਕੇ ਉਹ ਪਰਿਵਾਰਾਂ ਨੂੰ ਅਸੀਂ ਲੈ ਕੇ ਆ ਰਹੇ ਹਾਂ ਜਿਨ੍ਹਾਂ ਨੂੰ ਤੁਸੀਂ ਡਾਇਰੈਕਟਲੀ ਟੱਚ ਵੀ ਕਰ ਸਕਦੇ ਹੋ, ਮਿਲ ਵੀ ਸਕਦੇ ਹੋ। ਤਾਂ ਆਪਣੇ ਨਾਲ ਨੇ ਅੱਜ ਰਣਜੀਤ ਸਿੰਘ ਜੀ, ਮਾਨਸਾ ਤੋਂ, ਮਾਨਵੀ ਬੜੀਆਂ ਪਿੰਡ ਹੈਗਾ ਇਹਨਾਂ ਦਾ, ਇਹਨਾਂ ਕੋਲੇ ਪਹੁੰਚੇ ਹੋਏ ਆ, ਜਿਹੜੇ ਕਿ ਆਪਾਂ ਗੱਲਬਾਤ ਕਰਾਂਗੇ ਕੀ ਕੀ ਪ੍ਰੋਬਲਮਾਂ ਸੀ। ਤਾਂ ਵੀਰ ਜੀ, ਆਪਾਂ ਕਿਹਨੂੰ ਪ੍ਰੋਬਲਮ ਸੀ ਜੀ ਆਪਾਂ ਨੂੰ?
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਰ, ਮੈਡਮ ਨੂੰ ਪ੍ਰੋਬਲਮ ਸੀ Migraine ਦੀ ਜੀ।
ਓਕੇ, ਮਤਲਬ ਦੱਸ ਸਕਦੇ ਹੋ ਭੈਣ ਜੀ ਤੁਸੀਂ ਆਪ?
ਹਾਂ ਵੀਰ ਜੀ, ਹਾਂ।
ਹਾਂਜੀ, ਦੱਸੋ ਜੀ ਕੀ ਕੀ ਪ੍ਰੋਬਲਮਾਂ ਸੀ ਭੈਣ ਜੀ, ਮਾੜਾ ਜਿਹਾ ਦੱਬ ਕੇ ਖੁੱਲ੍ਹ ਕੇ ਦੱਸੋ।
ਮੇਰਾ ਸਿਰ ਦਰਦ ਜ਼ਿਆਦਾ ਰਹਿੰਦਾ ਸੀ ਵੀਰ ਜੀ, ਅਤੇ ਮੇਰੇ ਲੱਤਾਂ ਜ਼ਿਆਦਾ ਦਰਦ ਕਰਦੀਆਂ ਸੀਗੀਆਂ ਅਤੇ ਬਹੁਤ ਸਿਰ ਦਰਦ ਕਰਦਾ ਹੁੰਦਾ ਸੀਗਾ, ਅੱਖਾਂ 'ਤੇ ਸੋਜ ਆ ਜਾਂਦੀ ਸੀਗੀ ਅਤੇ ਮੈਂ ਤੜਕੇ ਉੱਠ ਕੇ ਪਹਿਲਾਂ ਗੋਲੀ ਲੈਂਦੀ ਸੀਗੀ, ਉਸ ਤੋਂ ਬਾਅਦ ਫਿਰ ਕੰਮ ਕਰਦੀ ਸੀਗੀ।
ਓਕੇ, ਓਕੇ।
ਅਤੇ ਸਿਰ ਤਾਂ ਇੰਨਾ ਸੀ ਦੁਖਦਾ ਸੀਗਾ ਵੀ ਫਟਦਾ ਸੀਗਾ ਬਹੁਤ ਜ਼ਿਆਦਾ, ਅਤੇ ਫਿਰ ਮੋੜਾਂ ਤੋਂ ਜਾਣਾ ਪੈਂਦਾ ਜੀ, ਉੱਥੋਂ ਦਵਾਈ ਲਿਆਉਣੀ ਪੈਂਦੀ ਅਤੇ ਫਿਰ ਉਹ ਤੋਂ ਬਾਅਦ ਠੀਕ ਹੁੰਦੀ ਸੀ ਸਰ।
ਕਿੰਨੇ ਕੁ ਟਾਈਮ ਤੋਂ ਭੈਣ ਜੀ ਪ੍ਰੋਬਲਮਾਂ ਸੀ ਇਹ?
ਇਹ ਮੈਨੂੰ ਚਾਰ ਪੰਜ ਸਾਲ ਤੋਂ ਸੀ ਸਰ।
ਕਿੰਨੀਆਂ ਕੁ ਦਵਾਈਆਂ ਖਾਧੀਆਂ ਤੁਸੀਂ ਬਈ ਇਹਦੀਆਂ?
ਦਵਾਈਆਂ ਤਾਂ ਸਰ ਬਹੁਤ ਖਾ ਚੁੱਕੇ ਸੀਗੇ।
ਓਕੇ, ਮਤਲਬ ਜਿਵੇਂ ਆਪਾਂ ਡਾਕਟਰਾਂ ਕੋਲ ਜਾਂਦੇ ਹਾਂ, ਕੀ ਕਹਿੰਦੇ ਸੀ ਡਾਕਟਰ ਤੁਸੀਂ ਜਾਂਦੇ ਸੀ ਉਦੋਂ?
ਹਾਂ। ਉਹ ਕਿਤੇ ਕਹਿ ਦਿੰਦੇ ਵੀ ਨਿਗ੍ਹਾ ਚੈੱਕ ਕਰਾਓ, ਕਿਤੇ Migraine ਆ ਕੁਛ, ਕਿਤੇ ਕੁਛ ਕਹਿ ਦਿੰਦੇ ਸੀ ਸਰ।
ਓਕੇ,
ਹਾਂ, ਦਵਾਈ ਦੇ ਕੇ ਬਸ ਤੋਰ ਦਿੰਦੇ ਸਰ।
ਮਤਲਬ ਚਾਰ ਪੰਜ ਸਾਲ ਐਂ ਚੱਲਦਾ ਰਿਹਾ ਸਿਸਟਮ।
ਹਾਂ ਸਰ, ਐਂ ਚੱਲਦਾ ਰਿਹਾ।
ਓਕੇ, ਤੁਹਾਨੂੰ ਵੀ ਬਈ ਜਿਵੇਂ ਤੁਸੀਂ ਕਾਰਪੈਂਟਰ ਦਾ ਕੰਮ ਆਪਣਾ ਬਿਜ਼ਨਸ ਕਰਦੇ ਹੋ ਤੁਸੀਂ, ਤੁਹਾਨੂੰ ਵੀ ਫਿਰ ਕੰਮ ਛੱਡ ਕੇ ਜਾਣਾ ਪੈਂਦਾ ਹੋਣਾ ਦਵਾਈ ਦਵਾਉਣ,
ਹਾਂਜੀ ਸਰ, ਸਾਨੂੰ ਤਿੰਨ ਚਾਰ ਦਿਨਾਂ ਦੀ ਦਵਾਈ ਦਿੰਦੇ ਸੀ ਡਾਕਟਰ ਸਾਹਿਬ।
ਤੀਜੇ ਚੌਥੇ ਦਿਨ ਪਹੁੰਚਣਾ ਪੈਂਦਾ ਸੀ।
ਹਾਂਜੀ, ਉਹਨਾਂ ਨੇ ਸਾਨੂੰ ਇਹ ਕਿਹਾ ਸੀ ਵੀ ਸੱਤ ਅੱਠ ਮਹੀਨੇ ਤੁਹਾਨੂੰ ਰੈਗੂਲਰ ਦਵਾਈ ਖਾਣੀ ਪਊਗੀ Migraine ਦੀ।
ਅੱਛਾ,
ਅਸੀਂ ਅੱਠ ਮਹੀਨੇ ਮਤਲਬ ਦਵਾਈ ਖਾਧੀ, ਸਾਨੂੰ ਫਿਰ ਵੀ ਕੋਈ ਸੋਲੂਸ਼ਨ ਨਹੀਂ ਮਿਲਿਆ।
ਓਕੇ,
ਜਦੋਂ ਸਰ ਘਰੇ ਪ੍ਰੋਬਲਮ ਹੋਵੇ ਤਾਂ ਫਿਰ ਕੰਮ 'ਤੇ ਵੀ ਨਹੀਂ ਜੀਅ ਲੱਗਦਾ ਜੀ ਦੇਖੋ।
ਹੂੰ, ਬਿਲਕੁਲ ਜੀ।
ਹਾਂਜੀ, ਅਤੇ ਫਿਰ ਇਹਨੂੰ ਦਵਾਈ ਦਵਾ ਕੇ ਲਿਆਉਂਦੇ ਜੀ ਅਸੀਂ ਚੌਥੇ ਪੰਜਵੇਂ ਦਿਨ।
ਓਕੇ, ਮਤਲਬ ਅਲੱਗ-ਅਲੱਗ ਬਹੁਤ ਥਾਵਾਂ 'ਤੇ ਫਿਰ ਤੁਸੀਂ ਜਿਵੇਂ ਚਾਰ ਪੰਜ ਸਾਲ ਤੋਂ ਪ੍ਰੋਬਲਮ ਨੇਚਰਲੀ ਆ, ਬਹੁਤ ਥਾਵਾਂ 'ਤੇ ਗਏ ਹੋਵੋਗੇ, ਬਹੁਤ ਕੁਛ ਖਾਧਾ ਪੀਤਾ ਹੋਊਗਾ ਹੈ ਨਾ, ਫਰਕ ਨਹੀਂ ਪਿਆ ਪਰ।
ਹਾਂਜੀ, ਮਾਨਸਾ ਤੋਂ ਵੀ ਬਹੁਤ ਥਾਵਾਂ 'ਤੇ ਸਰ। ਹਾਂਜੀ ਹਾਂਜੀ ਸਰ, ਬਹੁਤ। ਨਹੀਂ ਸਰ, ਕੋਈ ਫਰਕ ਨਹੀਂ।
ਓਕੇ, ਜਿਵੇਂ ਤੁਸੀਂ ਬੋਡੀ ਸਰਵਿਸ ਬਾਰੇ ਯਕੀਨ ਤੁਹਾਨੂੰ ਛੇਤੀ ਆ ਗਿਆ ਸੀ ਕਿ ਨਹੀਂ?
ਸਰ ਸਾਨੂੰ ਬ ਹਾਂਜੀ
ਕਿਉਂਕਿ ਸਾਰੇ ਪਰਿਵਾਰਾਂ ਦਾ ਇਹ ਜਿਹਨੇ ਦੇਖ ਰਹੇ ਨੇ ਆਪਾਂ ਨੂੰ, ਉਹਨਾਂ ਦਾ ਵੀ ਇਹ ਕੁਐਸਚਨ ਹੁੰਦਾ ਵੀ ਸਾਨੂੰ ਤਾਂ ਫੇਥ ਨਹੀਂ ਬਣ ਰਿਹਾ ਹਲੇ।
ਸਰ, ਸਾਨੂੰ ਜਦੋਂ ਅਸੀਂ Migraine ਦੀ ਦਵਾਈ ਮੋੜ ਲੈਣ ਗਏ ਯਾਦਵਿੰਦਰ ਡਾਕਟਰ ਤੋਂ, ਉੱਥੇ ਸਾਨੂੰ ਮਤਲਬ body service pack ਬਾਰੇ ਪਤਾ ਲੱਗਿਆ।
ਹਾਂਜੀ, ਹੂੰ
ਜਦੋਂ ਸਾਨੂੰ ਪਤਾ ਲੱਗਿਆ, ਅਸੀਂ ਚੌਥੇ ਪੰਜਵੇਂ ਦਿਨ ਸਰ ਔਡਰ ਕਰਕੇ ਮੰਗਵਾ ਲਿਆ ਸੀ।
ਓਕੇ, ਮਤਲਬ ਤੁਹਾਡਾ ਇਹ ਡਿਸੀਜਨ ਸੀ ਵੀ ਸਰਨਾ ਤਾਂ ਹੈ ਨਹੀਂ, ਵੀ ਜਿੱਥੇ ਚਾਰ ਪੰਜ ਸਾਲ ਹੋ ਗਏ ਇੱਕ ਵਾਰੀ ਪੰਗਾ ਤਾਂ ਲੈਣਾ ਹੀ ਪਊ, ਮਤਲਬ ਇਹੀ ਮਤਲਬ ਸੀ।
ਹਾਂਜੀ ਸਰ, ਦਵਾਈਆਂ ਖਾ ਖਾ ਕੇ ਅੱਕ ਚੁੱਕੇ ਸੀ, ਸਾਨੂੰ ਐਂ ਸੀ ਵੀ ਕੋਈ ਪੱਕਾ ਸੋਲੂਸ਼ਨ ਮਿਲੇ ਜੀ।
ਓਕੇ
ਅਤੇ ਜਦੋਂ ਅਸੀਂ body service pack ਵਰਤਣਾ ਸ਼ੁਰੂ ਕੀਤਾ ਜੀ, ਤਾਂ ਇਹਨਾਂ ਨੂੰ ਤੀਹ ਪੈਂਤੀ ਦਿਨਾਂ ਬਾਅਦ ਰਿਜ਼ਲਟ ਆ ਗਿਆ ਜੀ, ਬਹੁਤ ਵਧੀਆ।
ਹੂੰ ਓਕੇ ਭੈਣ ਜੀ, ਜਿਵੇਂ ਤੁਸੀਂ ਨੇ ਵਰਤਿਆ, ਮਤਲਬ ਤੀਹ ਪੈਂਤੀ ਦਿਨਾਂ ਦਾ ਰਿਜ਼ਲਟ ਆ ਗਿਆ, ਜਿਵੇਂ ਪੰਜਾਹ ਦਿਨ ਪਹਿਲਾਂ ਕੋਰਸ ਤੁਹਾਡਾ ਪੂਰਾ ਹੋਇਆ ਤਾਂ ਕਿੰਨਾ ਕੁ ਫਰਕ ਪੈ ਚੁੱਕਿਆ ਸੀ ਤੁਹਾਨੂੰ?
ਹਾਂਜੀ, ਮੈਨੂੰ ਬਹੁਤ ਜ਼ਿਆਦਾ ਫਰਕ ਪੈ ਰਿਹਾ ਸਰ।
ਮਤਲਬ ਪੰਜਾਹ ਦਿਨਾਂ 'ਚ ਦਵਾਈਆਂ ਬੰਦ ਹੋ ਗਈਆਂ ਸੀ ਤੁਹਾਡੀਆਂ, ਗੋਲੀ ਗੋਲੀ ਮਤਲਬ ਮੁੜ ਕੇ ਦਵਾਈ ਲਿਆਉਣ ਦੀ ਲੋੜ ਨਹੀਂ ਪਈ?
ਹਾਂ ਸਰ, ਬਹੁਤ ਬੰਦ ਹੋ ਗਈਆਂ ਸਰ। ਨਾ, ਕੁਛ ਵੀ ਨਹੀਂ ਲੈਤਾ ਸਰ। ਪਹਿਲਾਂ ਮੇਰੀ ਰੋਜ਼ ਦੀ ਗੋਲੀ ਸੀ ਕੋਮਲ ਦੀ ਸਰ।
ਓਕੇ, ਮਤਲਬ ਗੋਲੀ ਖਾ ਕੇ ਵੀ ਤੁਸੀਂ ਕੰਮ ਕਰਦੇ ਸੀ, ਕੰਮ ਕੰਮ ਨਹੀਂ ਹੁੰਦੇ ਸੀ ਗੋਲੀ ਖਾਣ ਤੋਂ ਬਾਅਦ?
ਹਾਂ, ਫਿਰ ਕਰਨਾ ਕੰਮ ਫਿਰ ਕਰਦੇ ਸਰ ਉੱਠ ਕੇ। ਹਾਂ, ਗੋਲੀ ਖਾ ਕੇ ਸਰ।
ਪਰ ਜਿਵੇਂ ਹੁਣ ਤੁਹਾਨੂੰ ਰਿਜ਼ਲਟ ਆ ਚੁੱਕਿਆ, ਹੁਣ ਤਾਂ ਨਹੀਂ ਕੋਈ ਗੋਲੀ ਦਾ ਕੋਈ ਇਸ਼ੂ?
ਨਾ ਨਾ ਸਰ, ਹੁਣ ਕੁਛ ਵੀ ਨਹੀਂ। ਇੱਕ ਮੈਨੂੰ ਰਿਜ਼ਲਟ ਪੇਸਟ ਦਾ ਵੀ ਆਇਆ ਸਰ।
ਅੱਛਾ, ਚਲੋ ਉਹ ਤਾਂ ਜਿਵੇਂ ਬੋਡੀ ਸਰਵਿਸ ਦੀ ਆਪਾਂ ਗੱਲ ਕਰ ਰਹੇ ਹਾਂ, ਤਾਂ ਜਿਵੇਂ ਮੰਨ ਲਓ ਜਿਹੜੀਆਂ ਇਹ ਸਿਰ ਦਰਦ ਦੀ ਪ੍ਰੋਬਲਮ ਸੀ, ਅੱਖਾਂ ਸੁੱਜ ਜਾਂਦੀਆਂ ਸੀ ਜਾਂ ਲੱਤਾਂ 'ਚ ਦਰਦ ਸੀ, ਉਹ ਮੁੜ ਕੇ ਬਿਲਕੁਲ ਓਕੇ ਹੋ ਚੁੱਕਿਆ, ਹੁਣ ਕੋਈ ਦਿੱਕਤ ਨਹੀਂ ਹੈਗੀ?
ਹਾਂ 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 ਸਰ। ਨਾ ਸਰ, ਹਾਂ, ਨਾ ਕੋਈ ਦਿੱਕਤ ਨਹੀਂ ਸਰ।
ਓਕੇ, ਜਿੰਨੇ ਵੀ ਦੋਸਤੋ ਆ ਪਰਿਵਾਰ ਸੁਣ ਰਹੇ ਆ, ਕਿਉਂਕਿ ਦਵਾਈਆਂ ਆਪਾਂ ਖਾਂਦੇ ਹੀ ਰਹਿੰਦੇ ਹਾਂ, ਤਾਂ ਜਿਵੇਂ ਤੁਹਾਨੂੰ ਕੋਈ ਮਿਲਣਾ ਚਾਹੁੰਦਾ ਜੀ ਵੀ ਇਹ ਸਾਈਡ 'ਤੇ ਤੁਹਾਨੂੰ ਫੋਨ ਨੰਬਰ ਕਰਕੇ ਤੁਹਾਨੂੰ ਮਿਲਣਾ ਚਾਹੁੰਦਾ, ਤੁਸੀਂ ਉਹਨਾਂ ਨੂੰ ਗਾਈਡ ਕਰ ਸਕਦੇ ਹੋ ਅਤੇ ਉਹਨਾਂ ਨੂੰ ਦੱਸ ਸਕਦੇ ਹੋ, ਕਿਉਂਕਿ ਉਹਨਾਂ ਨੂੰ ਫੇਥ ਬਣ ਸਕਦਾ ਲੋਕਲ ਪਰਸਨ ਦੇ ਉੱਤੇ, ਜਾਂ ਜਿਹਨਾਂ ਨੂੰ ਸੇਮ ਪ੍ਰੋਬਲਮ ਹੋਵੇ ਤਾਂ ਤੁਹਾਡੇ ਨਾਲ ਗੱਲਬਾਤ ਕਰ ਸਕਦੇ ਨੇ।
ਹਾਂਜੀ ਸਰ। ਹਾਂਜੀ, ਯੈਸ ਸਰ, ਹਾਂਜੀ ਕਰ ਸਕਦੇ ਸਰ ਜੀ।
ਓਕੇ ਜੀ, ਓਕੇ।
ਹਾਂਜੀ।
ਕੀ ਕਹਿਣਾ ਚਾਹੋਗੇ ਜੀ ਤੁਸੀਂ ਬੋਡੀ ਸਰਵਿਸ ਬਾਰੇ, ਵੀ ਲੈਣਾ ਚਾਹੀਦਾ ਸਾਰਿਆਂ ਨੂੰ?
body service pack ਬਾਰੇ?
ਕਿਉਂਕਿ ਤੁਸੀਂ ਤਾਂ ਜੋ ਸਟਾਰਟਿੰਗ ਕੀਤੀ ਤਾਂ ਪ੍ਰੋਬਲਮ ਸੀ ਤੁਹਾਡੀ, ਤਾਂ ਮਜਬੂਰੀ ਸੀ, ਉਸ ਤੋਂ ਬਾਅਦ ਤਾਂ ਤੁਸੀਂ ਨਾਰਮਲ ਵੀ ਸਾਰੇ ਪਰਿਵਾਰ ਨੇ ਯੂਜ਼ ਕੀਤੇ ਹੋਣਗੇ ਕਿ ਨਹੀਂ,
ਹਾਂਜੀ ਹਾਂਜੀ ਸਰ। ਹਾਂਜੀ ਹਾਂਜੀ ਸਰ।
ਮਤਲਬ ਸਫਾਈ ਦੇ ਤੌਰ ਤੇ?
ਹਾਂਜੀ ਹਾਂਜੀ
ਓਕੇ, ਜਿਹੜੇ ਪਰਿਵਾਰ ਆਪਣੇ ਸੁਣ ਰਹੇ ਨੇ ਉਹਨਾਂ ਨੂੰ ਕੀ ਸਲਾਹ ਦਿਓਗੇ ਜਿਹੜੇ ਡਿਸੀਜਨ ਨਹੀਂ ਲੈ ਪਾ ਰਹੇ ਵੀ ਲਈਏ ਕਿ ਨਾ ਲਈਏ?
ਸਰ, ਮੈਂ ਤਾਂ ਇਹੀ ਕਹਿਣਾ ਚਾਹੁੰਦਾ ਵੀ ਦੇਖੋ, ਜਦੋਂ ਪ੍ਰੋਬਲਮ ਆਉਂਦੀ ਹੈ ਉਦੋਂ ਤਾਂ ਮਤਲਬ ਹਰ ਇੱਕ ਨੂੰ ਮਤਲਬ ਕੋਈ ਨਾ ਕੋਈ ਸੋਲੂਸ਼ਨ ਚਾਹੀਦਾ ਹੁੰਦਾ। ਨੋਰਮਲ ਬੰਦਾ ਵੀ ਪੀਵੇ, ਪ੍ਰੋਬਲਮ ਵਾਲੇ ਨੂੰ ਤਾਂ ਵਰਤਣੀ ਚਾਹੀਦਾ ਜੀ।
ਬਿਲਕੁਲ ਜੀ।
ਅਸੀਂ ਤਾਂ ਇਹੀ ਕਹਿੰਦੇ ਵੀ ਸਾਨੂੰ ਤਾਂ ਪੂਰਾ ਫੁੱਲ ਵਿਸ਼ਵਾਸ ਹੈ ਜੀ, ਵਿਸ਼ਵਾਸ ਹੋ ਵੀ ਚੁੱਕਿਆ ਜੀ। ਤਿੰਨ ਸਾਲ ਹੋ ਗਏ ਸਾਨੂੰ body service pack ਵਰਤੇ ਨੂੰ ਸਰ, ਮੁੜ ਕੇ ਅਸੀਂ ਡਾਕਟਰ ਕੋਲ ਨਹੀਂ ਗਏ। ਅਸੀਂ ਤਾਂ ਸਾਰੇ ਵੀਰਾਂ ਨੂੰ ਭੈਣਾਂ ਨੂੰ ਇਹੀ ਕਹਿੰਦੇ, ਤਿੰਨ ਸਾਲ ਹੋ ਚੁੱਕੇ ਸਰ ਸਾਨੂੰ।
ਓਕੇ ਓਕੇ, ਮਤਲਬ ਤਿੰਨ ਸਾਲ ਹੋ ਚੁੱਕੇ ਨੇ ਤੁਹਾਨੂੰ ਵਰਤੇ ਨੂੰ ਜੀ?
ਹਾਂਜੀ ਹਾਂਜੀ।
ਠੀਕ ਹੈ ਜੀ,
ਅਤੇ ਮੁੜ ਕੇ ਅਸੀਂ ਡਾਕਟਰ ਕੋਲ ਕੋਈ ਦਵਾਈ ਲੈਣ ਨਹੀਂ ਗਏ।
ਬਹੁਤ ਵਧੀਆ ਗੱਲ ਹੈ। ਦੋਸਤੋ, ਆਪਾਂ ਜਿਵੇਂ ਸੁਣ ਰਹੇ ਸੀ ਰਣਜੀਤ ਸਿੰਘ ਜੀ ਨੂੰ, ਇਹਨਾਂ ਨੇ ਆਪਾਂ ਨੂੰ ਦੱਸਿਆ, ਇਹਨਾਂ ਦਾ ਤੁਹਾਨੂੰ ਨੰਬਰ ਵੀ ਮਿਲ ਜੂਗਾ, ਤੁਸੀਂ ਗੱਲਬਾਤ ਵੀ ਕਰ ਸਕਦੇ ਹੋ, ਮਿਲ ਵੀ ਸਕਦੇ ਹੋ। ਔਰ ਨੀਚੇ ਤੁਹਾਨੂੰ ਦਿੱਤਾ ਹੋਇਆ ਵੀ ਆਪਾਂ ਜਿਹੜੇ ਬੋਡੀ ਸਰਵਿਸ ਕੰਮ ਕਿਵੇਂ ਕਰਦਾ, ਉਹ ਉਹ ਵੀ ਲਿੰਕ ਦੇਖ ਸਕਦੇ ਹੋ, ਔਰ ਕਿੰਨਾ ਟਾਈਮ ਯੂਜ਼ ਕਰਨਾ ਉਹ ਵੀ ਤੁਹਾਨੂੰ ਕੁਐਸਚਨਾਂ ਦੇ ਜਿਹੜੇ ਆਨਸਰ ਨੇ ਤੁਹਾਡੀ ਵੀਡੀਓ 'ਚ ਮਿਲ ਜਾਣਗੇ, ਥੱਲੇ ਲਿੰਕ ਦਿੱਤਾ ਹੋਇਆ। ਤਾਂ ਦੋਸਤੋ, ਇਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਜਿਹਨਾਂ ਨੂੰ ਇਸ ਤਰ੍ਹਾਂ ਦੀਆਂ ਸੇਮ ਜਿਹੜੀਆਂ ਦਿੱਕਤਾਂ ਹੈਗੀਆਂ ਨੇ ਉਹਨਾਂ ਤੱਕ ਪਹੁੰਚਾਓ ਇਹ ਵੀਡੀਓ, ਕਿਸੇ ਦਾ ਬੈਨੀਫਿਟ ਹੋ ਸਕਦਾ ਤੁਹਾਡੇ ਸ਼ੇਅਰ ਕਰਨ ਦੇ ਨਾਲ। ਤੇ ਉਸ ਤੋਂ ਬਾਅਦ ਦੋਸਤੋ, ਜਿਵੇਂ ਆਪਾਂ ਵੀ ਇਹਨੂੰ ਸ਼ੇਅਰ ਕਰੋ, ਹੋਰ ਪਰਿਵਾਰਾਂ ਨੂੰ ਦੱਸੋ ਤੇ ਆਪਦੇ ਵੀ ਆਪਣੇ ਤੇ ਵਰਤ ਕੇ ਦੇਖੋ, ਰਿਜ਼ਲਟ ਜਦੋਂ ਤੁਹਾਨੂੰ ਆਉਣਗੇ ਤੁਸੀਂ ਆਪੇ ਗੱਲਬਾਤ ਕਰੋਗੇ। ਇਹ ਦੋਸਤੋ ਦਵਾਈ ਨਹੀਂ, ਸਰੀਰ ਦੀ ਸਫਾਈ ਦੇ ਉੱਤੇ ਆਪਾਂ ਕੰਮ ਕਰਦੇ ਹਾਂ। Thank you ਦੋਸਤੋ।